ਇਹ ਪਿਓਰਲੀ ਪੰਜਾਬੀਆਂ ਦਾ ਕਤਲ ਹੈ, ਬਾਕੀ ਕਿਸੇ ਨੂੰ ਨਹੀਂ ਛੇੜਿਆ ਗਿਆ ਬੱਸ ਵਿੱਚ, ਬਾਕੀ ਐਥਨੀਸਿਟੀ ਦੇ ਲੋਕਾਂ ਨੂੰ। ਇੱਥੇ ਇੱਕ ਤਨਜ਼ੀਮ ਹੈ ਬਲੋਚਿਸਤਾਨ 'ਚ ਜਿਹੜੀ ਕਿ ਸੈਪਰੇਟਿਸਟ ਤਨਜ਼ੀਮ ਹੈ, ਜਿਹਨੂੰ ਕਹਿੰਦੇ ਨੇ BLA, Baloch liberation army. ਇਹ ਉਹਨਾਂ ਨੇ ਜ਼ਿੰਮੇਵਾਰੀ ਕਬੂਲ ਕਰ ਲਈ ਹੈ ਕਿ ਇਹ ਪੰਜਾਬੀ ਅਸੀਂ ਮਾਰੇ ਨੇ। ਕਸੂਰ ਉਹਨਾਂ ਦਾ ਸਿਰਫ ਇੰਨਾ ਸੀ ਕਿ ਉਹ ਪੰਜਾਬੀ ਮੂਲ ਦੇ ਸਨ, ਉਹ ਪੰਜਾਬੀ ਨਸਲ ਦੇ ਲੋਕ ਸਨ। ਮਾਰਨ ਤੋਂ ਬਾਅਦ ਆਮ ਜਿਹੜੀ ਗਵਰਨਮੈਂਟ ਆਫ ਪਾਕਿਸਤਾਨ ਜਾਂ ਗਵਰਨਮੈਂਟ ਆਫ ਪੰਜਾਬ ਹੈ, ਉਹ ਇਹਨਾਂ ਪੰਜਾਬੀਆਂ ਦੀ ਕੋਈ ਸਾਰ ਨਹੀਂ ਲੈਂਦੀ ਕਿ ਅੱਛਾ, ਹੁਣ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕੀ ਹੋਏਗਾ, ਜ਼ਿੰਦਗੀ ਦਾ ਕੀ ਹੋਏਗਾ, ਘਰ ਦਾ ਕਮਾਉਣ ਵਾਲਾ ਜੀਅ ਜਿਹੜਾ ਮਾਰ ਦਿੱਤਾ ਗਿਆ ਹੈ। ਤਾਂ ਪੰਜਾਬੀਆਂ ਨੂੰ ਪੰਜਾਬੀ ਹੋਣ ਦੀ ਜਿਹੜੀ ਸਜ਼ਾ ਲੱਭ ਰਹੀ ਹੈ ਇਸ ਵੇਲੇ ਪਾਕਿਸਤਾਨ ਵਿੱਚ ਜਾਂ ਬਲੋਚਿਸਤਾਨ ਵਿੱਚ, ਉਹ ਦੁਖਦਾਈ ਹੈ। ਲੇਕਿਨ ਇੰਝ ਲੱਗਦਾ ਜਿਵੇਂ ਕੋਈ ਇੱਕ ਕੁੱਤਾ ਮਰ ਗਿਆ ਹੋਵੇ ਤੇ ਕਿਸੇ ਨੂੰ ਫਰਕ ਨਹੀਂ ਪੈਂਦਾ, ਉਸ ਤਰ੍ਹਾਂ ਇੱਕ ਪੰਜਾਬੀ ਬਲੋਚਿਸਤਾਨ 'ਚ ਮਰ ਜਾਏ ਤੇ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ।
ਪੇਂਡੂ ਆਸਟਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਅੱਜ ਛੋਟੀ ਜਿਹੀ ਖਾਸ ਰਿਪੋਰਟ ਤੁਹਾਡੇ ਤੱਕ ਲੈ ਕੇ ਆਏ ਹਾਂ। ਕੋਈ ਚਿੰਤਾ ਦਾ ਵਿਸ਼ਾ ਸੀ ਤੇ ਸਾਨੂੰ ਲੱਗਿਆ ਵੀ ਇਹ ਚਿੰਤਾ ਦਾ ਵਿਸ਼ਾ ਤੁਹਾਡੇ ਨਾਲ ਵੀ ਚਿੰਤਨ ਕਰਨਾ ਚਾਹੀਦਾ ਤੇ ਤੁਹਾਡੇ ਨਾਲ ਸਾਂਝਾ ਕਰਨਾ ਚਾਹੀਦਾ। ਕਈ ਵਾਰ ਕੀ ਹੁੰਦਾ, ਇਹੋ ਜਿਹੀਆਂ ਖਬਰਾਂ ਨੂੰ ਦੱਬ ਲਿਆ ਜਾਂਦਾ, ਲੋਕਾਂ ਤੱਕ ਪਹੁੰਚਣ ਨਹੀਂ ਦਿੱਤਾ ਜਾਂਦਾ ਤਾਂ ਕਿ ਵੀ ਲੋਕਾਂ 'ਚ ਕੋਈ ਰੋਸ ਨਾ ਹੋਵੇ। ਪਰ ਇੱਕ ਬੜੀ ਮੰਦਭਾਗੀ ਜਿਹੀ ਖਬਰ ਆ ਰਹੀ ਹੈ ਪਾਕਿਸਤਾਨ ਤੋਂ, ਸਾਡੇ ਕਹਿ ਸਕਦੇ ਹਾਂ ਲਹਿੰਦੇ ਪੰਜਾਬ ਤੋਂ। ਤੇ ਉਸ ਖਬਰ ਦੇ ਉੱਤੇ ਕੱਲ੍ਹ ਯਕੀਨ ਨਹੀਂ ਹੋਇਆ ਜਦੋਂ ਕੱਲ੍ਹ ਉਹ ਖਬਰ ਆਈ ਤੇ ਉਹਦੇ 'ਚ ਕਈ ਤੱਥਾਂ ਬਾਰੇ ਸਾਨੂੰ ਸ਼ੱਕ ਸੀ, ਕਿਉਂਕਿ ਜਦੋਂ ਦੂਰ ਦੀ ਗੱਲ ਕਰਦੇ ਹਾਂ, ਮੂੰਹ ਤੋਂ ਮੂੰਹ ਉਹ ਗੱਲ ਬਦਲ ਜਾਂਦੀ ਆ। ਸੋ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਜੀ, ਸਾਨੂੰ ਪਾਕਿਸਤਾਨ ਤੋਂ ਸਾਡੇ ਬੜੇ ਪਿਆਰੇ ਦੋਸਤ ਅਲੀ ਉਸਮਾਨ ਬਾਜਵਾ ਜੀ ਨੂੰ ਵੀ ਤੁਸੀਂ ਸਾਡੇ ਨਾਲ ਆ ਕੇ ਇਹਦੀ ਫਸਟ ਹੈਂਡ ਜਿਹੜੀ ਪਹਿਲੀ ਜਿਹੜੀ ਹੁੰਦੀ ਆ ਉਹ ਸਾਨੂੰ ਜਾਣਕਾਰੀ ਦਿਓ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕੋਈ ਵੀ ਅਫਵਾਹ ਬਣੇ ਜਾਂ ਕੋਈ ਗੱਲ ਗਲਤ ਜਾਵੇ, ਜੋ ਸੱਚ ਆ ਦੁਨੀਆ ਤੱਕ ਉਹ ਜਾਣਾ ਚਾਹੀਦਾ। ਸੋ ਹਾਦਸਾ ਵਾਪਰਿਆ ਜੀ ਬਲੋਚਿਸਤਾਨ ਦੇ ਵਿੱਚ, ਉੱਥੇ ਕੁਝ ਕੁ ਪੰਜਾਬੀਆਂ ਨੂੰ ਉਹਨਾਂ ਦੀ ID ਦੇਖ ਕੇ ਮਾਰਿਆ ਗਿਆ, ਜਿੱਥੋਂ ਤੱਕ ਜਿੰਨੀ ਕੁ ਖਬਰ ਮੇਰੇ ਕੋਲ ਆਈ ਸੀ। ਪਰ ਜ਼ਿਆਦਾ ਜਾਣਕਾਰੀ ਆਪਾਂ ਬਾਜਵਾ ਸਾਹਿਬ ਤੋਂ ਲੈਂਦੇ ਹਾਂ। ਪਹਿਲਾਂ ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਫਿਰ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ।
ਸਤਿ ਸ੍ਰੀ ਅਕਾਲ ਤੇ ਅਸਲਾਮ ਅਲੈਕੁਮ ਜੀ।
ਬਾਜਵਾ ਸਾਹਿਬ, ਬਲੋਚਿਸਤਾਨ ਤੋਂ ਖਬਰ ਆ ਰਹੀ ਹੈ ਜਿਹੜੀ, ਉਹਦੇ 'ਚ ਕਿੱਥੋਂ ਤੱਕ ਸੱਚਾਈ ਹੈ? ਤੇ ਪਹਿਲਾਂ ਤਾਂ ਇੱਕ ਥੋੜ੍ਹੀ ਜਿਹੀ ਖਬਰ ਡਿਸਕਸ ਕਰੀਏ, ਫਿਰ ਇਹ ਕਿਉਂ ਹੋ ਰਹੀਆਂ ਤੇ ਇਹਦੇ ਬਾਰੇ ਗੱਲ ਕਰਨੀ ਆਪਾਂ।
ਜੀ ਬਿਲਕੁਲ, ਇਹ ਖਬਰ ਹੈ, ਬਾਰਖਾਨ ਇਲਾਕਾ ਹੈ ਬਲੋਚਿਸਤਾਨ ਦੇ ਵਿੱਚ, ਉੱਥੋਂ ਦੀ ਖਬਰ ਇਹ ਆਈ ਹੈ ਕਿ ਬੱਸ ਦੇ ਵਿੱਚ ਆਮ ਮੁਸਾਫਿਰ ਜਾ ਰਹੇ ਸਨ ਕੋਇਟਾ ਤੋਂ ਪੰਜਾਬ। ਕੋਇਟਾ ਬਲੋਚਿਸਤਾਨ ਦਾ ਕੈਪੀਟਲ ਸਿਟੀ ਹੈ।
ਜੀ
ਉੱਥੋਂ ਪੰਜਾਬੀ ਜਿਹੜੇ ਨੇ ਉਹ ਆਪਣੇ ਇਲਾਕਿਆਂ 'ਚ, ਵੱਖ-ਵੱਖ ਸ਼ਹਿਰਾਂ 'ਚ, ਜਿਨ੍ਹਾਂ 'ਚ ਸ਼ੇਖੂਪੁਰਾ ਹੈ, ਲੋਧਰਾਂ ਹੈ, ਫੈਸਲਾਬਾਦ ਹੈ, ਇਸ ਤਰ੍ਹਾਂ ਦੇ ਜਿਹੜੀ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ, ਸ਼ਹਿਰਾਂ ਦੇ ਲੋਕ ਸਨ।
ਉਹਨਾਂ ਨੂੰ ਇੱਕ ਮੁਸੱਲਾ ਤਨਜ਼ੀਮ ਨੇ ਬੱਸਾਂ ਚੋਂ ਲਾਹ ਕੇ, ਆਈਡੈਂਟਿਟੀ ਕਾਰਡ ਜੇਹੜਾ ਹੁੰਦਾ ਹੈ ਉਹ ਚੈੱਕ ਕਰ ਕੇ ਕਿ ਕਿੱਥੋਂ ਦੇ ਨੇ, ਉਹਨਾਂ ਨੂੰ ਗੋਲੀਆਂ ਮਾਰੀਆਂ। ਸੱਤ ਲੋਕ ਸਨ ਔਰ ਉਹਨਾਂ ਚੋਂ ਛੇ ਦੀਆਂ ਲਾਸ਼ਾਂ ਮਿਲ ਗਈਆਂ ਨੇ, ਇੱਕ ਦੀ ਨਹੀਂ ਮਿਲੀ। ਇੱਥੇ ਇੱਕ ਤਨਜ਼ੀਮ ਹੈ ਬਲੋਚਿਸਤਾਨ 'ਚ ਜਿਹੜੀ ਕਿ ਸੈਪਰੇਟਿਸਟ ਤਨਜ਼ੀਮ ਹੈ, ਜਿਹਨੂੰ ਕਹਿੰਦੇ ਨੇ BLA, Baloch liberation army, ਔਰ ਉਹ ਪਾਕਿਸਤਾਨੀ ਸਟੇਟ ਦੇ ਨਾਲ ਲੜਦੀ ਹੈ ਪਈ ਬਲੋਚਿਸਤਾਨ ਨੂੰ ਵੱਖਰਾ ਕਰਨ ਕੀਤੇ। ਇਹ ਉਹਨਾਂ ਨੇ ਜ਼ਿੰਮੇਵਾਰੀ ਕਬੂਲ ਕਰ ਲਈ ਹੈ ਕਿ ਇਹ ਪੰਜਾਬੀ ਅਸੀਂ ਮਾਰੇ ਨੇ। ਅਫਸੋਸ ਦੀ ਗੱਲ ਇਹ ਹੈ ਕਿ ਇਹ ਪਹਿਲਾ ਵਾਕਿਆ ਨਹੀਂ, ਇੱਕ ਲੰਮੀ ਲੜੀ ਹੈ, ਇੱਕ ਹਿਸਟਰੀ ਹੈ ਬਲੋਚਿਸਤਾਨ 'ਚ ਆਮ ਪੰਜਾਬੀਆਂ ਦੇ ਕਤਲ ਹੋਵਣ ਦੀ। ਇਸ ਤੋਂ ਪਹਿਲੇ ਪਿਛਲੇ ਵਰੇ ਵੀ ਕੋਈ 8-10 ਵਾਕਿਏ ਜਿਹੜੇ ਨੇ ਉਹ ਹੋਏ। ਐਸੇ ਵਰੇ ਵੀ ਇੱਕ ਵੱਡਾ ਵਾਕਿਆ ਹੋਇਆ ਜਿਹਦੇ ਵਿੱਚ ਕੋਈ ਕਾਫੀ 20 ਕੁ ਲੋਕ ਜਿਹੜੇ ਨੇ ਉਹ ਕਹਿ ਲਓ ਸ਼ਹੀਦ ਕਰ ਦਿੱਤੇ ਗਏ, ਮਾਰ ਦਿੱਤੇ ਗਏ। ਕਸੂਰ ਉਹਨਾਂ ਦਾ ਸਿਰਫ ਇੰਨਾ ਸੀ ਕਿ ਉਹ ਪੰਜਾਬੀ ਮੂਲ ਦੇ ਸਨ, ਉਹ ਪੰਜਾਬੀ ਨਸਲ ਦੇ ਲੋਕ ਸਨ ਔਰ ਉਹ ਬਿਲਕੁਲ ਆਮ ਲੋਕ ਸਨ। ਕੋਈ ਮਜ਼ਦੂਰ ਹੁੰਦਾ, ਕੋਈ ਨਾਈ ਹੁੰਦਾ, ਕਿਸਾਨ, ਕੋਈ ਜਿਹੜੇ ਅੱਜ ਦੇ ਆਮ ਲੋਕੀ ਬਿਜ਼ਨਸ ਛੋਟਾ ਮੋਟਾ ਕਰਨ ਜਾਂਦੇ ਨੇ ਦੂਜੇ ਸੂਬਿਆਂ 'ਚ, ਉਹ ਲੋਕ ਸਨ। ਹੁਣ BLA ਦੀ ਹਿਸਟਰੀ ਥੋੜ੍ਹੀ ਜਿਹੀ ਸਾਨੂੰ ਸਮਝਣੀ ਪਏਗੀ ਕਿ ਬਲੋਚਿਸਤਾਨ ਦੇ ਵਿੱਚ ਹਮੇਸ਼ਾ ਇਨਸਰਜੈਂਸੀ ਰਹੀ ਹੈ ਔਰ ਉੱਥੇ ਕਈ ਤਨਜ਼ੀਮਾਂ ਨੇ ਜਿਹੜੀਆਂ ਪਾਕਿਸਤਾਨੀ ਸਰਕਾਰ ਨਾਲ ਲੜਦੀਆਂ ਨੇ, ਫੌਜ ਨਾਲ ਲੜਦੀਆਂ ਨੇ ਔਰ ਉਹ ਕਹਿੰਦੀਆਂ ਨੇ ਕਿ ਅਸੀਂ ਆਜ਼ਾਦੀ ਲੈਣਾ ਚਾਹੁੰਦੇ ਹਾਂ ਪਾਕਿਸਤਾਨ ਤੋਂ ਔਰ ਵੱਖਰਾ ਇੱਕ ਮੁਲਕ ਬਣਾਉਣਾ ਚਾਹੁੰਦੇ ਹਾਂ।
ਜੀ ਜੀ ਜੀ
ਉਹ ਹੁਣ ਆਮ ਜਿਹੜਾ ਪੰਜਾਬੀ ਹੈ, ਉਹਦੇ ਕੋਲ ਤੇ ਤਾਕਤ ਕੋਈ ਨਹੀਂ, ਉਹ ਤੇ ਆਪਣੇ ਕੰਮ ਕਰਨ ਗਿਆ ਹੁੰਦਾ ਤੇ ਉਹ ਇਹਨਾਂ ਦੇ ਸੌਫਟ ਟਾਰਗੇਟ, ਆਸਾਨ ਟਾਰਗੇਟ ਹੁੰਦੇ ਨੇ, ਉਹਨਾਂ ਨੂੰ ਫੜ ਕੇ ਮਾਰ ਦਿੱਤਾ ਜਾਂਦਾ। ਮਾਰਨ ਤੋਂ ਬਾਅਦ ਆਮ ਜਿਹੜੀ ਗਵਰਨਮੈਂਟ ਆਫ ਪਾਕਿਸਤਾਨ ਜਾਂ ਗਵਰਨਮੈਂਟ ਆਫ ਪੰਜਾਬ ਹੈ, ਉਹ ਇਹਨਾਂ ਪੰਜਾਬੀਆਂ ਦੀ ਕੋਈ ਸਾਰ ਨਹੀਂ ਲੈਂਦੀ। ਜਾਂ ਤੇ ਇਹਨਾਂ ਦੇ ਘਰਾਂ 'ਚ ਜਾ ਕੇ ਪੁੱਛਿਆ ਜਾਏ ਵੀ ਤੁਹਾਡੇ ਨਾਲ ਕੀ ਬਣੀ ਹੈ, ਕੋਈ ਉਹਨਾਂ ਨੂੰ ਕੰਪਨਸੇਟ ਕੀਤਾ ਜਾਏ। ਨੰਬਰ 2, ਸਿਕਿਉਰਿਟੀ ਦਾ ਮਾਮਲਾ ਹੈ ਕਿ ਇੱਕ ਆਮ ਪਾਕਿਸਤਾਨੀ ਨੂੰ ਪੂਰੇ ਪਾਕਿਸਤਾਨ ਵਿੱਚ ਕਿਤੇ ਵੀ ਸਿਕਿਉਰਿਟੀ ਚਾਹੀਦੀ ਹੈ, ਜਿਹੜੀ ਕਿ ਸਟੇਟ ਦੇ ਨਾਲ ਸਾਡਾ ਸਿੱਧਾ ਸਿੱਧਾ ਆਮ ਇੱਕ ਸੋਸ਼ਲ ਕੰਟਰੈਕਟ ਹੁੰਦਾ। ਯਾਨੀ ਸਿਕਿਉਰਿਟੀ ਫੋਰਸਿਸ ਜਿਹੜੀਆਂ ਨੇ ਉਹ ਉੱਥੇ ਮੌਜੂਦ ਨਹੀਂ ਸਨ ਜਾਂ ਪ੍ਰੋਟੈਕਸ਼ਨ ਨਹੀਂ ਦੇ ਸਕਦੀਆਂ ਔਰ ਇਸ ਤਰ੍ਹਾਂ ਦੇ ਵਾਕਿਆਤ ਬਾਰ-ਬਾਰ ਹੋ ਰਹੇ ਨੇ। ਇਹਦੇ ਨਾਲ ਕੀ ਹੈ ਕਿ ਆਮ ਪੰਜਾਬੀ ਔਰ ਆਮ ਪਸ਼ਤੂਨ ਬਲੋਚਾਂ ਦੇ ਦਰਮਿਆਨ ਨਫ਼ਰਤ ਵੱਧ ਵੀ ਰਹੀ, ਉਹ ਆਪਸ 'ਚ ਇਸ ਵੇਲੇ ਵੀ ਸੋਸ਼ਲ ਮੀਡੀਆ ਉੱਤੇ ਲੜ ਰਹੇ ਨੇ। ਤੀਸਰਾ ਇਹਦਾ ਪੱਖ ਹੈ ਮੀਡੀਆ ਦਾ ਕਿ ਅਸੀਂ ਜਿਹੜੇ ਪੰਜਾਬੀ ਸੇਵਕ ਹਾਂ, ਅਸੀਂ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪਾਉਂਦੇ ਹਾਂ, ਡਾਟਾ ਇਕੱਠਾ ਕਰਦੇ ਹਾਂ, ਨਿਊਜ਼ ਲੋਕਾਂ ਤੱਕ ਪਹੁੰਚਾਉਂਦੇ ਹਾਂ, ਲੇਕਿਨ ਅਸੀਂ ਚੂੰਕਿ ਪਾਵਰਲੈਸ ਹਾਂ as compare to mainstream media ਜਾਂ ਲੈਗੇਸੀ ਮੀਡੀਆ, ਤਾਂ ਸਾਡੀ ਖਬਰ ਸੇਵਕਾਂ ਤੱਕ ਤੇ ਪਹੁੰਚ ਜਾਏਗੀ, ਆਮ ਪਾਕਿਸਤਾਨੀ, ਆਮ ਪੰਜਾਬੀ ਤੱਕ ਨਹੀਂ ਪਹੁੰਚਦੀ। ਜਿਹੜਾ ਮੇਨ ਸਟ੍ਰੀਮ ਮੀਡੀਆ ਉਹ ਖਬਰ ਦਿੰਦਾ ਹੈ ਕਿ बस में से सात अफराद को या सात पाकिस्तानियों को उतार कर कत्ल कर दिया गया, ਯਾਨੀ ਉਹ ਖਬਰ ਤੇ ਪਰਦਾ ਪਾਉਂਦੇ ਨੇ, ਪੰਜਾਬੀ ਦਾ ਲਫ਼ਜ਼ ਇਸਤੇਮਾਲ ਨਹੀਂ ਕਰਦੇ ਕਿਉਂਕਿ ਇਹ ਪਿਓਰਲੀ ਪੰਜਾਬੀਆਂ ਦਾ ਕਤਲ ਹੈ, ਬਾਕੀ ਕਿਸੇ ਨੂੰ ਨਹੀਂ ਛੇੜਿਆ ਗਿਆ ਬੱਸ ਵਿੱਚ, ਬਾਕੀ ਐਥਨੀਸਿਟੀ ਦੇ ਲੋਕਾਂ ਨੂੰ, ਨਾ ਉਹਨਾਂ ਦੇ ID ਕਾਰਡਾਂ ਦੇ ਉੱਤੇ ਵੇਖ ਕੇ ਉਹਨਾਂ ਨੂੰ ਮਾਰਿਆ ਗਿਆ।
ਸੋ ਖ਼ਬਰ ਅਗਰ ID card ਵੇਖ ਕੇ ਮਾਰਿਆ ਗਿਆ ਤੇ ਉਹ ਪੂਰੀ ਦਿੱਤੀ ਜਾਵੇ, ਜਿਹੜੀ ਕਿ ਨਹੀਂ ਦਿੱਤੀ ਜਾਂਦੀ। ਸੋ ਇਹ ਪੰਜਾਬੀਆਂ ਨਾਲ ਧੱਕਾ ਬਾਕੀ ਸੂਬਿਆਂ ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ ਔਰ ਖਾਸ ਕਰ ਬਲੋਚਿਸਤਾਨ 'ਚ ਉਹਨਾਂ ਦੀ ਜਾਨ ਜਿਹੜੀ ਹੈ ਉਹ ਮਹਿਫੂਜ਼ ਨਹੀਂ। ਤੇ ਉਹਦੇ 'ਚੋਂ ਇੱਕ ਖ਼ਬਰ ਹੈ ਵੀ ਇਹਦੀ ਇੱਕ ਲੰਮੀ ਟਾਈਮ ਲਾਈਨ ਹੈ, ਮੈਂ ਕੁਝ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਵੀ ਕਰ ਦਿਆਂਗਾ ਜਿਹੜੀ ਤੁਸੀਂ ਆਪਣੀ ਰਿਪੋਰਟ ਵਿੱਚ ਵਰਤ ਸਕਦੇ ਹੋ, ਵਿਜ਼ੂਅਲ ਔਰ ਜਿਹੜੀ ਫੁਟੇਜ ਹੈ ਜਾਂ ਤਸਵੀਰਾਂ ਨੇ, ਪੋਸਟਰਸ ਨੇ, ਉਹਦੇ ਨਾਲ ਵੀ ਡਿਟੇਲ ਜਿਹੜੀ ਹੈ ਉਹ ਸਰੋਤਿਆਂ ਤੱਕ ਅੱਪੜ ਜਾਏਗੀ।
ਜੀ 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 ਬਾਜਵਾ ਸਾਹਿਬ, ਦੇਖੋ, ਪਹਿਲਾਂ ਤਾਂ ਬਹੁਤ ਅਫਸੋਸ ਦੀ ਗੱਲ ਆ ਜਦੋਂ ਇੱਕੋ ਮੁਲਕ ਦੇ ਵਿੱਚ ਰਹਿ ਕੇ ਭਾਈ ਭਾਈ ਦਾ ਦੁਸ਼ਮਣ ਹੋਇਆ ਹੋਇਆ ਤੇ ਇਸ ਢੰਗ ਦਾ। ਪਹਿਲਾਂ ਇੱਧਰ ਚੜ੍ਹਦੇ ਪੰਜਾਬ ਨੇ ਵੀ ਬਹੁਤ ਸੰਤਾਪ ਭੋਗਿਆ, ਉੱਥੇ ਵੀ ਬੱਸਾਂ 'ਚੋਂ ਲਾਹ ਲਾਹ ਮਾਰੇ ਜਾਂਦੇ ਰਹੇ ਆ, ਸਰਕਾਰਾਂ ਦੇ ਹੱਥ ਦਿਖੇ, ਵਿੱਚ ਕੁਝ ਪੁਲਿਸ ਦੇ ਹੱਥ ਦਿਸੇ। ਹੁਣ ਜਿਹੜੀ ਪੰਜਾਬ ਗੌਰਮੈਂਟ ਆ ਇਸ ਟਾਈਮ, ਪੰਜਾਬ ਗੌਰਮੈਂਟ ਦਾ ਇਹਦੇ ਪ੍ਰਤੀ ਕੋਈ ਬਿਆਨ, ਕੋਈ ਰਵੱਈਆ ਜਾਂ ਕੋਈ ਪਹਿਲਾਂ ਬਲੋਚਿਸਤਾਨ ਪ੍ਰਤੀ ਪੰਜਾਬ ਗੌਰਮੈਂਟ ਦਾ ਕੋਈ ਰਿਹਾ ਕੋਈ?
ਵੇਖੋ ਜੀ, ਹਾਲੇ ਤੱਕ ਤੇ ਕੋਈ ਨਿਊਜ਼ ਨਹੀਂ ਆਈ ਸਰਕਾਰ ਵੱਲੋਂ ਆਫੀਸ਼ੀਅਲੀ, ਲੇਕਿਨ ਪਿਛਲੇ ਕੁਝ ਵਾਕਿਆ 'ਚ ਪੰਜਾਬੀ ਸੇਵਕਾਂ ਦਾ ਰੌਲਾ ਪਾਉਣ ਕੀਤੇ ਥੋੜ੍ਹੀ ਬਹੁਤ ਖ਼ਬਰ ਆ ਜਾਂਦੀ ਹੈ ਕਿ ਪੰਜਾਬ ਸਰਕਾਰ ਨੇ ਜਿਹੜੇ ਜਿਨ੍ਹਾਂ ਦੀ ਜਾਨ ਗਈ, ਉਹਨਾਂ ਦੇ ਜਿਹੜੇ ਟੱਬਰ ਹੈ ਉਹਨਾਂ ਨੂੰ ਕੰਪਨਸੇਟ ਕਰਨ ਲਈ ਕੁਝ ਪੈਸੇ ਵਗੈਰਾ ਦਿੱਤੇ ਜਾਂ ਫਲਾਂ ਚੀਜ਼ ਦਿੱਤੀ। ਲੇਕਿਨ ਇਹ ਸਾਰੇ ਜਿਹੜੇ ਪੈਸਿਆਂ ਵਾਲਾ ਮਾਮਲਾ ਹੈ, ਜ਼ਾਹਿਰ ਹੈ ਇੱਕ ਜਾਨ ਦੀ ਤਾਂ ਕੀਮਤ ਹੋ ਨਹੀਂ ਸਕਦੀ, ਤੁਸੀਂ ਕਰੋੜਾਂ ਅਰਬਾਂ ਰੁਪਈਏ ਡਾਲਰ ਵੀ ਦੇ ਦਿਓ।
ਜੀ ਜੀ
ਦੂਜਾ ਇਹ ਹੈ ਕਿ ਇਹ ਜਿਹੜੇ ਯਤੀਮ ਬਾਕੀ ਪਿੱਛੇ ਬਚਦੇ ਨੇ, ਉਹਨਾਂ ਦੀ ਕਫਾਲਤ ਦੀ ਕੋਈ ਜ਼ਿਕਰ ਨਹੀਂ ਆਉਂਦਾ ਸਰਕਾਰ ਵੱਲੋਂ ਕਿ ਅੱਛਾ ਹੁਣ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕੀ ਹੋਏਗਾ, ਜ਼ਿੰਦਗੀ ਦਾ ਕੀ ਹੋਏਗਾ, ਘਰ ਦਾ ਕਮਾਉਣ ਵਾਲਾ ਜੀਅ ਜਿਹੜਾ ਮਾਰ ਦਿੱਤਾ ਗਿਆ ਹੈ। ਸੋ ਅਗਰ ਕੋਈ 2-4 ਲੱਖ 10 ਲੱਖ ਦੇਣ ਵੀ ਤੇ ਉਹ ਕੋਈ ਬਹੁਤ ਜ਼ਿਆਦਾ ਪੈਸੇ ਨਹੀਂ ਔਰ ਉਹ ਕੋਈ ਕੁਝ ਮਹੀਨਿਆਂ 'ਚੋਂ ਮੁੱਕ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਹ ਸਾਰਾ ਟੱਬਰ ਇਸੇ ਤਰ੍ਹਾਂ ਰੁਲਦਾ ਖੁਲਦਾ ਰਹਿੰਦਾ। ਸੋ ਪੰਜਾਬੀਆਂ ਨੂੰ ਪੰਜਾਬੀ ਹੋਣ ਦੀ ਜਿਹੜੀ ਸਜ਼ਾ ਲੱਭ ਰਹੀ ਹੈ ਇਸ ਵੇਲੇ ਪਾਕਿਸਤਾਨ ਵਿੱਚ ਜਾਂ ਬਲੋਚਿਸਤਾਨ ਵਿੱਚ, ਉਹ ਦੁਖਦਾਈ ਹੈ।
ਜੀ ਜੀ ਹੂੰ ਹੂੰ
ਔਰ ਦੂਸਰਾ ਮੀਡੀਆ ਦੀ ਜਿਹੜੀ ਖਾਮੋਸ਼ੀ ਹੈ ਉਹ ਉਸ ਦੇ ਉੱਤੇ ਹੋਰ ਬਲਦੀ ਤੇ ਤੇਲ ਪਾਉਂਦੀ ਹੈ। ਤੀਸਰਾ ਹੈ ਪੰਜਾਬੀਆਂ ਦਾ ਆਪਣਾ ਰਵੱਈਆ ਇਸ ਪ੍ਰਤੀ, ਉਹਨਾਂ ਦਾ ਖਾਮੋਸ਼ ਰਹਿਣਾ, ਉਹਨਾਂ ਦਾ ਡਿਟੈਚ ਰਹਿਣਾ ਇਸ ਵਾਕਿਏ ਤੋਂ, ਇਸ ਮੁੱਦੇ ਤੋਂ, ਉਹ ਜ਼ਿਆਦਾ ਦੁੱਖ ਭਰਿਆ ਹੈ।
ਜੀ
ਔਰ ਹਮੇਸ਼ਾ ਮੁੱਦਾ ਸਾਡੇ ਸਾਹਮਣੇ ਆਉਂਦਾ, ਉਹ ਕਹਿੰਦੇ ਨੇ ਜੀ ਇਹ ਪਸ਼ਤੂਨ ਪੰਜਾਬੀਆਂ ਨੂੰ ਲੜਾਉਣ ਦੀ ਸਾਜ਼ਿਸ਼ ਕਰ ਰਿਹਾ ਕੋਈ।
ਹੂੰ ਹੂੰ ਹੂੰ
ਸਾਜ਼ਿਸ਼ ਕੌਣ ਕਰ ਰਿਹਾ ਜੀ? ਉਹ ਬਾਹਰ ਦੀਆਂ ਤਾਕਤਾਂ ਕਰ ਰਹੀਆਂ ਨੇ, ਫਲਾਣੇ ਕਰ ਰਹੇ ਨੇ, ਢਮਕਾਣੇ ਕਰ ਰਹੇ ਨੇ। ਚਲੋ ਸਾਜ਼ਿਸ਼ਾਂ ਹੋਣਗੀਆਂ ਜਾਂ ਕੁਝ ਹੋਏਗਾ ਮਾਮਲਾ, ਲੇਕਿਨ ਤੁਸੀਂ ਉਸ ਕਤਲ ਦੀ ਮੁਜ਼ੰਮਤ ਤੇ ਕਰੋ। ਬੰਦੇ ਮਰਦੇ ਨੇ ਪਏ ਤੇ ਉਸ ਬਾਰੇ ਕੁਝ ਤੇ ਆਵਾਜ਼ ਚੁੱਕੋ ਕਿ ਇਹ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ, ਜਾਂ ਫਿਰ ਹਕੂਮਤ ਆਫੀਸ਼ੀਅਲੀ ਸਾਨੂੰ ਕਹਿ ਦੇ ਕਿ ਪੰਜਾਬੀ ਲੋਕ ਬਲੋਚਿਸਤਾਨ ਨਹੀਂ ਜਾ ਸਕਦੇ ਔਰ ਅਗਰ ਜਾਣਾ ਤੇ ਆਪਣਾ ਅਸਲਾ ਲੈ ਕੇ ਜਾਓ, ਕਿਉਂਕਿ ਅਗਰ ਤੁਸੀਂ ਸਿਕਿਉਰਿਟੀ ਨਹੀਂ ਦੇ ਰਹੇ ਤੇ ਆਮ ਪੰਜਾਬੀ ਕਿਸ ਤਰ੍ਹਾਂ ਉਹ ਕਰ ਸਕਦਾ?
ਜੀ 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 ਜੀ
ਔਰ ਇਹ ਬਾਕੀ ਐਥਨੀਸਿਟੀ ਦੇ ਲੋਕਾਂ ਨਾਲ ਨਹੀਂ ਹੋ ਰਿਹਾ ਬਲੋਚਿਸਤਾਨ ਵਿੱਚ, ਨਾ ਸਿੰਧੀਆਂ ਨਾਲ, ਨਾ ਪਸ਼ਤੂਨਾਂ ਨਾਲ, ਨਾ ਕਿਸੇ ਵੀ ਹੋਰ ਐਥਨੀਸਿਟੀ।
ਹੂੰ
ਸਿਰਫ ਪੰਜਾਬੀ ਨੂੰ ਪੰਜਾਬੀ ਹੋਣ ਦੀ ਸਜ਼ਾ ਮਿਲ ਰਹੀ ਹੈ। ਉਹ ਸਰਕਾਰ ਦੀਆਂ ਪਾਲਿਸੀਆਂ ਨੇ, ਜੋ ਵੀ ਮਸਲੇ ਉਹਨਾਂ ਦੇ ਸੂਬਿਆਂ ਦੇ ਨਾਲ ਲੜਾਈ ਹੈ, ਕਿਹਦੀ ਹੈ, ਉਹਦੇ 'ਚ ਮਰਦਾ ਆਮ ਪੰਜਾਬੀ ਹੈ ਪਿਆ।
ਹੂੰ ਜੀ।
ਸੋ ਬਹੁਤ ਹੀ ਇਹ ਤਾਂ ਮੰਦਭਾਗੀ ਗੱਲ ਆ। ਤੇ ਪਰ ਤੁਸੀਂ ਇੱਕ ਮੈਨੂੰ ਇੰਨਾ ਕੁ ਚਾਨਣਾ ਪਾਉਂਗੇ, ਸਾਡੇ ਦੂਰ ਦੁਰੇਡੇ ਤੋਂ ਜੁੜੇ ਲੋਕ ਜਿਹੜੇ ਅਜੇ ਪਾਕਿਸਤਾਨ ਦੀ ਭੂਗੋਲਿਕ ਸਥਿਤੀ ਤੋਂ ਓਨਾ ਜਾਣੂ ਨਹੀਂ ਹੈ, ਪੰਜਾਬ ਸਭ ਤੋਂ ਵੱਡਾ ਸੂਬਾ ਤੇ ਲੰਮਾ ਚੌੜਾ ਸੂਬਾ, ਤੇ ਕੰਪੇਅਰ ਟੂ ਜੇ ਬਲੋਚਿਸਤਾਨ ਦੀ ਗੱਲ ਕਰਦੇ ਆ ਤੇ ਉਹਨਾਂ ਦਾ ਕਿੰਨਾ ਕੁ ਰਕਬਾ ਤੇ ਆਬਾਦੀ ਦੇ ਨਾਲ ਕੰਪੇਅਰ ਕਰਦੇ ਆ ਤਾਂ ਕੀ ਆ ਪੰਜਾਬ ਨਾਲ ਇਹਦੀ ਕੰਪੇਅਰ, ਤੁਸੀਂ ਇਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ।
ਜੀ, ਪੰਜਾਬ ਦੇ ਵਿੱਚ ਆਬਾਦੀ ਦੇ ਲਿਹਾਜ਼ ਨਾਲ ਸਭ ਤੋਂ ਵੱਡਾ ਸੂਬਾ ਅਸੀਂ ਹਾਂ। ਪਾਕਿਸਤਾਨ ਦਾ 13 ਕਰੋੜ ਤੋਂ 14 ਕਰੋੜ ਲੋਕ ਹਾਂ, ਲੇਕਿਨ ਰਕਬੇ ਦੇ ਇਤਬਾਰ ਨਾਲ ਬਲੋਚਿਸਤਾਨ ਸਭ ਤੋਂ ਵੱਡਾ ਸੂਬਾ ਹੈ, ਟੈਰੀਟਰੀ ਦੇ ਇਤਬਾਰ ਨਾਲ। ਲੇਕਿਨ ਉੱਥੇ ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਨਹੀਂ, ਮੇਰਾ ਖਿਆਲ ਹੈ ਕੁਝ 1 ਕਰੋੜ 2 ਕਰੋੜ ਦੇ ਦਰਮਿਆਨ ਕੁਝ ਅਮਾਉਂਟ ਨੰਬਰ ਸ਼ਾਇਦ ਆਉਂਦੇ ਨੇ ਸਾਡੇ ਸਾਹਮਣੇ। ਲੇਕਿਨ ਉਹ ਟੈਰੇਨ ਬੜੀ ਮੁਖ਼ਤਲਿਫ ਹੈ, ਯਾਨੀ ਕਿ ਉਹ ਪਹਾੜੀ ਇਲਾਕਾ ਹੈ, ਖੁਸ਼ਕ ਇਲਾਕਾ ਹੈ। ਜਿਹੜੇ ਮੇਨ ਸਿਟੀਜ਼ ਨੇ ਕੋਇਟਾ, ਗਵਾਦਰ ਵਗੈਰਾ, ਉਹ ਤੇ ਆਬਾਦ ਨੇ, ਲੇਕਿਨ ਬਾਕੀ ਸਾਰੀ ਟੈਰੇਨ ਜਿਹੜੀ ਉਹ ਪਹਾੜਾਂ ਤੇ ਮੁਸ਼ਤਮਿਲ ਹੈ। ਉੱਥੇ ਇਹ ਸਾਰੀਆਂ ਤਨਜ਼ੀਮਾਂ, ਜਿਨ੍ਹਾਂ ਨੂੰ ਕਿ ਪਾਕਿਸਤਾਨੀ ਸਰਕਾਰ ਦਹਿਸ਼ਤਗਰਦ ਤਨਜ਼ੀਮਾਂ ਕਹਿੰਦੀ ਹੈ, ਔਰ ਬਲੋਚਿਸਤਾਨ ਵਾਲੇ ਜਿਹੜੇ ਲੋਕ ਆਪਣੇ ਆਪ ਨੂੰ ਉਹ ਆਜ਼ਾਦੀ ਦੀਆਂ ਤਨਜ਼ੀਮਾਂ ਕਹਿੰਦੇ ਨੇ ਕਿ ਅਸੀਂ ਆਜ਼ਾਦੀ ਲੈ ਰਹੇ ਹਾਂ, ਉਹ ਰਹਿੰਦੀਆਂ ਨੇ। ਉਹਨਾਂ ਨੂੰ ਲੱਭਣਾ, ਉਹਨਾਂ ਨੂੰ ਮਾਰਨਾ ਜ਼ਾਹਿਰ ਇੱਕ ਮੁਸ਼ਕਲ ਮਾਮਲਾ ਹੁੰਦਾ ਹੈ। ਫਿਰ ਉਹ ਚੂੰਕਿ ਟੈਰੇਨ ਇਸ ਤਰ੍ਹਾਂ ਦੀ ਹੈ ਕਿ ਦੂਰ ਦੁਰਾਡੇ ਸ਼ਹਿਰ ਨੇ, ਲੰਮੀਆਂ ਸੜਕਾਂ ਨੇ ਵਿੱਚ, ਉਹ ਕਿਤੇ ਵੀ ਰਾਹ 'ਚ ਡੱਕ ਕੇ, ਚੈੱਕ ਕਰਕੇ ਤੇ ਗੋਲੀਆਂ ਮਾਰ ਕੇ ਤੇ ਉਹ ਗਾਇਬ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਕੁਛ ਵੀ ਨਹੀਂ ਹੁੰਦਾ। ਸੋ ਪੰਜਾਬੀ ਇਹ ਚੀਕ ਚਿਹਾੜਾ ਸਿਰਫ ਪੰਜਾਬੀ ਸੇਵਕ ਪਾਉਂਦੇ ਨੇ, ਨਾ ਪੰਜਾਬ ਗਵਰਨਮੈਂਟ, ਨਾ ਪਾਕਿਸਤਾਨ ਗਵਰਨਮੈਂਟ ਤੇ ਨਾ ਹੀ ਮੇਨ ਸਟ੍ਰੀਮ ਮੀਡੀਆ, ਕੋਈ ਇਹਨਾਂ ਦਾ ਸਾਥ ਨਹੀਂ ਦਿੰਦਾ। ਬੜੇ ਸਖਤ ਲਫ਼ਜ਼ ਇਸਤੇਮਾਲ ਕਰਾਂਗੇ, ਲੇਕਿਨ ਇੰਝ ਲੱਗਦਾ ਜਿਵੇਂ ਕੋਈ ਇੱਕ ਕੁੱਤਾ ਮਰ ਗਿਆ ਹੋਵੇ ਤੇ ਕਿਸੇ ਨੂੰ ਫਰਕ ਨਹੀਂ ਪੈਂਦਾ, ਉਸ ਤਰ੍ਹਾਂ ਇੱਕ ਪੰਜਾਬੀ ਬਲੋਚਿਸਤਾਨ 'ਚ ਮਰ ਜਾਏ ਤੇ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ, ਕਿਉਂਕਿ ਉਹ ਗਰੀਬ ਹੈ, ਗਰੀਬ ਪੰਜਾਬੀ ਹੈ ਔਰ ਆਮ ਪੰਜਾਬੀ ਹੈ ਔਰ ਉਹਦੀ ਕੋਈ ਵੁੱਕਤ ਨਹੀਂ, ਕੋਈ ਉਹਦੀ ਅਹਿਮੀਅਤ ਨਹੀਂ, ਕੋਈ ਆਵਾਜ਼ ਚੁੱਕਣ ਵਾਲਾ ਨਹੀਂ। ਲੇਕਿਨ ਅਸੀਂ ਹਮੇਸ਼ਾ ਆਵਾਜ਼ ਚੁੱਕਦੇ ਰਹੇ ਹਾਂ, ਚੁੱਕਦੇ ਰਵਾਂਗੇ ਔਰ ਹਮੇਸ਼ਾ ਇਹ ਨਿਊਜ਼ ਹਰ ਉਸ ਪਲੇਟਫਾਰਮ ਤੇ ਬੋਲਣ ਦੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਆਮ ਲੋਕਾਂ ਤੱਕ ਇਹ ਖਬਰ ਪਹੁੰਚੇ ਔਰ ਉਹ ਵੀ ਇਹਦੇ ਵਿੱਚ ਆਪਣਾ ਹਿੱਸਾ ਪਾਉਣ, ਇਹਤਜਾਜ ਕਰਨ, ਸੋਸ਼ਲ ਮੀਡੀਆ ਤੇ ਕਰਨ, ਸਰਕਾਰਾਂ ਨੂੰ ਪੁੱਛਣ ਜੇ ਕਿਸੇ ਦੀ ਪੁੱਜਦੀ ਸਰਦੀ ਹੱਥ ਪੈਂਦਾ। ਅਗਰ ਕੋਈ ਪੱਤਰਕਾਰ ਵੇਖ ਰਿਹਾ, ਉਹਦੇ ਤੇ ਸਟੋਰੀ ਕਰੇ, ਇਹਦੀ ਡੀਟੇਲ ਆਪ ਕੱਢ ਕੇ ਲੋਕਾਂ ਦੇ ਸਾਹਮਣੇ ਲਿਆਏ ਕਿ ਕਿਸ ਤਰ੍ਹਾਂ ਪੰਜਾਬੀ ਮਰਦੇ ਨੇ ਪਏ, ਕਈ ਵਰ੍ਹਿਆਂ ਤੋਂ ਮਰਦੇ ਨੇ ਪਏ, ਇਹ ਅੱਜ ਦੀ ਜਾਂ ਕੱਲ੍ਹ ਦੀ ਖਬਰ ਨਹੀਂ।
ਜੀ, ਸੋ ਲੰਮੇ ਚਿਰ ਤੋਂ ਜਿਹੜਾ ਸੰਤਾਪ ਬਲੋਚਿਸਤਾਨ ਦੇ ਜ਼ਰੀਏ ਭੋਗਿਆ ਜਾ ਰਿਹਾ। ਵੱਖਰੀ ਗੱਲ ਹੈ ਵੀ ਕਈ ਵਾਰ ਅਸੀਂ ਸਰਹੱਦੋਂ ਪਾਰ ਇੱਕ ਦੂਜੇ ਤੇ ਦੋਸ਼ ਲਾਉਂਦੇ ਰਹਿੰਦੇ ਹਾਂ ਮੁਲਕਾਂ ਦੇ, ਪਰ ਅਖੀਰ ਮਰਦੀ ਤਾਂ ਇਨਸਾਨੀਅਤ ਆ, ਤੇ ਇਨਸਾਨੀਅਤ ਮਰਦੀ ਹੈ ਤਾਂ ਦੁੱਖ ਇੱਕ ਇਨਸਾਨ ਆ ਜਿਹੜਾ ਉਹਨੂੰ ਤਾਂ ਜ਼ਰੂਰ ਹੁੰਦਾ, ਉਹ ਕਿਸੇ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋਵੇ ਉਹ ਹੁੰਦਾ। ਸੋ ਬਾਜਵਾ ਸਾਹਿਬ, ਅਸੀਂ ਬਹੁਤ ਇਸ ਲਈ ਤੁਹਾਡੇ ਨਾਲ ਆਪਦੀ ਸਿੰਪਥੀ ਪ੍ਰਗਟ ਕਰਦੇ ਹਾਂ। ਤੁਸੀਂ ਇਸ ਚੀਜ਼ ਦੇ ਵਿੱਚ ਇਹ ਆਵਾਜ਼ ਬਣੇ ਹੋ। ਅੱਜ ਅਸੀਂ ਤੁਹਾਨੂੰ ਜਦੋਂ ਇਹ ਕਿਹਾ ਤੇ ਤੁਸੀਂ ਅੱਧੇ ਬੋਲ ਆ ਕੇ ਸਾਡੇ ਨੂੰ ਸਾਂਝ ਪਾਈ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਅਸੀਂ ਆਪ ਵੀ ਕੋਸ਼ਿਸ਼ ਕਰਾਂਗੇ ਇਸ ਮਸਲੇ ਨੂੰ, ਗੱਲ ਨੂੰ ਆਪਦੇ ਜ਼ਰੀਏ, ਚਾਹੇ ਸਾਡਾ ਚਾਰ ਜਣੇ ਸੁਣਨ, ਚਾਹੇ 50 ਸੁਣਨ, ਅਸੀਂ ਉਹਨੂੰ ਪਹੁੰਚਾਉਂਦੇ ਰਹਾਂਗੇ। ਤੇ ਮੈਂ ਹੋਰ ਵੀ ਸਾਰੇ ਮੀਡੀਆ ਨੂੰ ਬੇਨਤੀ ਕਰਾਂਗਾ ਵੀ ਇੱਦਾਂ ਦੀਆਂ ਖ਼ਬਰਾਂ ਜੇ ਕਿਤੇ ਵੀ ਆਉਂਦੀਆਂ ਤਾਂ ਜ਼ਰੂਰ ਸਾਂਝੀਆਂ ਕਰਨੀਆਂ ਚਾਹੀਦੀਆਂ। ਬਾਜਵਾ ਸਾਹਿਬ, ਤੁਸੀਂ ਅੱਜ ਆਪਣੇ ਬਿਜੀ ਟਾਈਮ ਚੋਂ, ਬਹੁਤ ਹੀ ਤੁਸੀਂ ਰੁੱਝੇ ਹੋਏ ਸੀ, ਰੁਝੇਵੇਂ ਚੋਂ ਸਮਾਂ ਦਿੱਤਾ, ਉਹਦੇ ਲਈ ਧੰਨਵਾਦ। ਜਾਂਦੇ ਜਾਂਦੇ ਕੁਝ ਕਹਿਣਾ ਚਾਹੋ?
ਬਸ ਇਹ ਕਹਾਂਗੇ ਕਿ ਉਹ ਸਾਰੀਆਂ ਤਨਜ਼ੀਮਾਂ ਜਿਹੜੀਆਂ ਇਨਸਾਨੀ ਹਕੂਕ ਲਈ ਕੰਮ ਕਰ ਰਹੀਆਂ ਨੇ, NGOs ਵੀ ਬਣੀਆਂ ਨੇ, ਤਨਜ਼ੀਮਾਂ ਵੀ ਬਣੀਆਂ ਨੇ, ਉਹ ਬਲੋਚਿਸਤਾਨ ਤੇ ਕੰਮ ਕਰਦੀਆਂ ਨੇ, ਕਰਨਾ ਵੀ ਚਾਹੀਦਾ ਹੈ, ਔਰ ਬਾਕੀ ਇਲਾਕਿਆਂ ਤੇ ਵੀ ਕਰਦੀਆਂ ਨੇ ਜਿਨ੍ਹਾਂ ਨਾਲ ਵੀ ਧੱਕਾ ਹੁੰਦਾ ਪਿਆ। ਲੇਕਿਨ ਜਿਹੜੇ ਪੰਜਾਬੀ ਆਮ ਮਰਦੇ ਨੇ, ਉੱਥੇ ਉਹ ਕੋਲੈਟਰਲ ਡੈਮੇਜ ਕਹਿ ਦੇਣਗੇ ਜਾਂ ਕੁਝ ਹੋਰ ਕਹਿਣਗੇ ਜੀ ਫੌਜ ਦਾ ਕਸੂਰ ਹੈ, ਉਹਦੀ ਕੋਈ ਭੁਗਤਾਨ ਕੋਈ ਹੋਰ ਭੁਗਤਦਾ ਪਿਆ, ਲੇਕਿਨ ਉਹਨੂੰ ਇੱਕ ਆਮ ਇਨਸਾਨ ਦੇ ਤੌਰ ਤੇ ਨਹੀਂ ਵੇਖ ਰਹੀਆਂ। ਉਹਨਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਹਨਾਂ ਨੂੰ ਇੱਕ ਆਮ ਇਨਸਾਨ ਮੰਨ ਕੇ ਟੁਰਿਆ ਜਾਵੇ, ਇਹਨਾਂ ਦੀ ਰਿਪੋਰਟਿੰਗ ਕੀਤੀ ਜਾਵੇ ਔਰ ਯੂਨਾਈਟਿਡ ਨੇਸ਼ਨਸ ਤੋਂ ਲੈ ਕੇ ਹਰ ਉਸ ਪਲੇਟਫਾਰਮ ਤੱਕ ਜਿੱਥੇ ਇਹ ਗੱਲ ਪਹੁੰਚ ਸਕਦੀ ਹੈ, ਪਹੁੰਚਾਈ ਜਾਵੇ ਕਿ ਆਮ ਲੋਕ ਮਰਦੇ ਨੇ ਪਏ ਔਰ ਉਹਨਾਂ ਨੂੰ ਘੱਟੋ ਘੱਟ ਸ਼ਹੀਦ ਮੰਨਿਆ ਜਾਏ, ਲਿਖਿਆ ਜਾਏ, ਕਿਸੇ ਉਹਨਾਂ ਦਾ ਰਿਕਾਰਡ ਬਣਾਇਆ ਜਾਏ, ਦੱਸਿਆ ਜਾਏ ਲੋਕਾਂ ਨੂੰ ਕਿ ਇੰਨੇ ਲੋਕ ਜਾ ਚੁੱਕੇ ਨੇ ਦੁਨੀਆ ਤੋਂ, ਸਿਰਫ ਇਸ ਕਾਰਨ ਕਿ ਉਹ ਪੰਜਾਬ 'ਚ ਜੰਮ ਪਏ ਸਨ ਔਰ ਪੰਜਾਬੀ ਉਹਨਾਂ ਦੀ ਬੋਲੀ ਸੀ ਔਰ ਉਹਨਾਂ ਦੇ ਵਿੱਚ ਇਸ ਤੋਂ ਇਲਾਵਾ ਹੋਰ ਕੋਈ ਕਸੂਰ ਨਹੀਂ। ਨਾ ਇਹ ਮਜ਼ਹਬੀ ਲੜਾਈ ਵੀ ਨਹੀਂ ਹੈਗੀ, ਸ਼ੀਆ ਸੁੰਨੀ ਲੜਾਈ ਵੀ ਨਹੀਂ ਹੈਗੀ, ਇਹ ਹੋਰ ਕੁਝ ਵੀ ਨਹੀਂ ਹੈਗਾ ਸਿਵਾਏ ਕਿ ਤੁਸੀਂ ਪੰਜਾਬੀ ਹੋ ਤਾਂ ਤੁਹਾਨੂੰ ਮਾਰ ਦਿੱਤਾ ਜਾਏਗਾ, ਕਿਉਂਕਿ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ ਔਰ ਪੰਜਾਬ ਸਰਕਾਰ ਜਾਂ ਪਾਕਿਸਤਾਨ ਸਰਕਾਰ ਨਾਲ ਸਾਡਾ ਵੈਰ ਹੈ ਤੇ ਤੁਹਾਨੂੰ ਮਾਰ ਦਿੱਤਾ ਜਾਏਗਾ। ਸੋ ਬੇਨਤੀ ਇਹ ਹੈ ਕਿ ਜਿਹੜਾ ਕੋਈ ਵੇਖ ਰਿਹਾ, ਕਿਤੇ ਖਬਰ ਪਹੁੰਚ ਰਹੀ ਹੈ, ਇਹਨੂੰ ਆਪ ਰਿਪੋਰਟ ਕਰੋ ਔਰ ਉੱਥੋਂ ਤੱਕ ਪਹੁੰਚਾਓ ਕਿ ਜਿੱਥੇ ਇਨਸਾਫ ਮਿਲਣ ਦੀ ਉਮੀਦ ਹੋਵੇ।
ਬਿਲਕੁਲ ਜੀ, ਬਹੁਤ ਹੀ ਇੱਕ ਅਜੀਬ ਗੱਲ ਸੁਣਨ ਨੂੰ ਮਿਲੀ। ਧਰਮ ਦੇ ਨਾਂ ਦੇ ਉੱਤੇ ਦੰਗੇ ਹੁੰਦੇ ਰਹੇ, ਧਰਮ ਦੇ ਨਾਂ ਦੇ ਉੱਤੇ ਕਤਲੇਆਮ ਹੁੰਦੇ ਰਹੇ, ਪਰ ਪਹਿਲੀ ਵਾਰ ਹੋ ਰਿਹਾ ਵੀ ਪੰਜਾਬੀ ਹੋਣਾ ਵੀ ਇੱਕ ਗੁਨਾਹ ਮੰਨਿਆ ਜਾਣ ਲੱਗ ਗਿਆ। ਤੇ ਉਹ ਵੀ ਇੱਕ ਮੈਂ ਖੁਦ ਦੇਖ ਕੇ ਆਇਆ, ਪਾਕਿਸਤਾਨ ਦੀ ਜਿਹੜੀ ਆਮ ਆਵਾਮ ਆ, ਉਹਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਆਪਦੇ ਰੋਜੀ ਰੋਟੀ ਦੇ ਕੰਮਾਂ ਲਈ ਭੱਜੀ ਫਿਰਦੀ ਆ। ਹੁਣ ਬੱਸਾਂ 'ਚ ਪਤਾ ਨਹੀਂ ਕਿਸ ਲਹਿਜੇ ਨਾਲ ਉਹ ਜਾ ਰਹੇ ਸੀ, ਕਿੱਥੇ ਜਾ ਰਹੇ ਸੀ, ਕਿਵੇਂ ਜਾ ਰਹੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਦਾਂ ਹੀ ਕੱਢ ਕੇ ਉਹਨਾਂ ਨੂੰ ਮਾਰ ਦਿੱਤਾ ਜਾਊਗਾ। ਤੇ ਸੋ ਅਸੀਂ ਇਸ ਲਈ ਆਪਣੀਆਂ ਜਿਹੜੀਆਂ ਭਾਵਨਾਵਾਂ ਵਿਅਕਤ ਕਰਦੇ ਹਾਂ ਤੇ ਤੁਹਾਨੂੰ ਇਸ ਦੇ ਵਿੱਚ ਸਾਥ ਦੇਣ ਦਾ ਵਾਅਦਾ ਕਰਦੇ ਹਾਂ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਸਮੇਂ ਲਈ।
ਧੰਨਵਾਦ ਜੀ, ਧੰਨਵਾਦ ਜੀ।